ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ।
ਸਵਾਗਤ ਹੈ ਜੀ।
ਅੱਜ ਮੰਗਲਵਾਰ ਸੋਲਾਂ ਸਤੰਬਰ ਪੱਚੀ ਸੌ ਪੱਚੀ ਦਾ ਦਿਨ ਹੈ ਜੀ, ਤੇ ਅਸੀਂ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ Nanded ਤੋਂ ਆਏ ਅੱਜ ਦੇ ਇਲਾਹੀ ਹੁਕਮਨਾਮਾ ਸਾਹਿਬ ਤੇ ਅ, ਮਤਲਬ ਸਾਂਝੀ ਵਿਚਾਰ ਕਰਨ ਲਈ ਜੁੜੇ ਹਾਂ।
ਹਾਂਜੀ।
ਤੇ ਇਸ ਵਿਚਾਰ ਦਾ ਦੇਖੋ ਮਕਸਦ ਤਾਂ ਇਹੀ ਹੈ ਕਿ ਗੁਰੂ ਸਾਹਿਬ ਦੀ ਬਾਣੀ ਦੀ ਡੂੰਘਾਈ ਨੂੰ ਥੋੜਾ ਸਮਝ ਸਕੀਏ ਤੇ ਆਪਣੇ ਜੀਵਨ ਲਈ ਕੋਈ ਸੇਧ ਲੈ ਸਕੀਏ, ਹੈ ਨਾ?
ਬਿਲਕੁਲ ਬਿਲਕੁਲ, ਗੁਰੂ ਦੇ ਗਿਆਨ ਤੋਂ ਰੋਸ਼ਨੀ ਲੈਣੀ।
ਅੱਜ ਦੇ ਹੁਕਮਨਾਮੇ ਵਿੱਚ ਵੀ ਗੁਰੂ ਸਾਹਿਬ ਬਹੁਤ ਖਾਸ ਗੱਲਾਂ ਦੱਸ ਰਹੇ ਨੇ, ਜਿਵੇਂ ਕਿ ਅ, ਇਸ ਜੀਵਨ ਦਾ ਅਸਲ ਮਕਸਦ ਕੀ ਹੈ ਤੇ ਇਹ ਸਫਲ ਕਿਵੇਂ ਹੋਵੇ, ਤਾਂ ਕਿ ਉਹ ਅੰਤ ਵੇਲੇ ਦਾ ਪਛਤਾਵਾ ਨਾ ਰਹਿ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸਹੀ ਗੱਲ ਕੀਤੀ ਤੁਸਾਂ। ਇਹ ਪਾਵਨ ਹੁਕਮਨਾਮਾ ਸਾਹਿਬ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਚੌਵੀ ਤੇ ਸੁਸ਼ੋਭਿਤ ਹੈ।
ਅੱਛਾ ਜੀ।
ਤਿਲੰਗ ਰਾਦਵਿਨ ਐਈ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਵਨ ਰਸਨਾ ਤੋਂ ਉਚਾਰਿਆ ਹੋਇਆ।
ਗੁਰੂ ਨਾਨਕ ਦੇਵ ਜੀ ਦੀ ਬਾਣੀ।
ਹਾਂਜੀ, ਤੇ ਆਓ ਸਭ ਤੋਂ ਪਹਿਲਾਂ ਫਿਰ ਪੂਰੀ ਸ਼ਰਧਾ ਨਾਲ ਇਕਾਗਰ ਹੋ ਕੇ ਇਸ ਪਵਿੱਤਰ ਬਾਣੀ ਦਾ ਪਾਠ ਸਰਵਣ ਕਰੀਏ, ਫਿਰ ਇਸ ਦੇ ਅਰਥਾਂ ਨੂੰ, ਇਸ ਦੇ ਸੰਦੇਸ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਜੀ ਬਿਲਕੁਲ। ਤਿਲੰਗ ਮਹੱਲਾ ਪਹਿਲਾ ਘਰ ਦੋ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ, ਆਪੇ ਜਾਣੇ ਕਰੇ ਆਪ ਜਿਨ ਵਾੜੀਐ ਲਾਈ।
ਵਾਹ, ਪਹਿਲੀ ਹੀ ਤੁਕ 'ਚ ਕਿੰਨਾ ਵੱਡਾ ਸੱਚ ਗੁਰੂ ਸਾਹਿਬ ਬਿਆਨ ਕਰ ਰਹੇ ਨੇ। ਹੇ ਭਾਈ, ਜਿਸ ਅਕਾਲ ਪੁਰਖ ਨੇ, ਜਿਸ ਪਰਮਾਤਮਾ ਨੇ ਸਾਰੀ ਦੁਨੀਆ ਬਣਾਈ ਹੈ, ਉਹ ਆਪ ਹੀ ਇਸ ਨੂੰ ਦੇਖ ਰਿਹਾ ਹੈ।
ਹਾਂਜੀ।
ਉਹਦੀ ਨਿਗਾਹ ਹੇਠ ਹੈ ਸਭ ਕੁਝ, ਉਹਦੀ ਸੰਭਾਲ ਕਰ ਰਿਹਾ ਹੈ। ਹੁਣ ਉਸ ਦੀ ਕਾਰੀਗਰੀ, ਉਸ ਦੇ ਸੰਭਾਲਣ ਦੇ ਢੰਗ ਬਾਰੇ ਅਸੀਂ ਕੀ ਕਹਿ ਸਕਦੇ ਹਾਂ?
ਕੁਝ ਨਹੀਂ।
ਹਾਂ, ਸਾਡੀ ਸਮਝ ਤੋਂ ਬਾਹਰ ਹੈ, ਸਾਡੀ ਸਮਝ ਤੋਂ ਪਰੇ ਹੈ।
ਬਿਲਕੁਲ।
ਜਿਸ ਮਾਲਿਕ ਨੇ ਇਹ ਸੰਸਾਰ, ਇਹ ਜਗਤ ਰੂਪੀ ਬਾਗ ਲਾਇਆ ਹੈ ਨਾ, ਉਹ ਆਪੇ ਜਾਣਦਾ ਇਹਦੀਆਂ ਲੋੜਾਂ ਕੀ ਨੇ ਤੇ ਆਪੇ ਹੀ ਸਭ ਕੁਝ ਕਰੀ ਜਾ ਰਿਹਾ ਹੈ।
ਅੱਛਾ।
ਮਤਲਬ ਇੱਕ ਤਰ੍ਹਾਂ ਦਾ ਭਰੋਸਾ ਹੈ ਕਿ ਸਭ ਕੁਝ ਉਸ ਦੇ ਹੁਕਮ 'ਚ ਹੈ, ਉਹਦੀ ਨਿਗਾਹ 'ਚ ਹੈ, ਸਾਨੂੰ ਫਿਕਰ ਕਰਨ ਦੀ ਲੋੜ ਨਹੀਂ।
ਸਹੀ ਗੱਲ ਹੈ, ਭਰੋਸਾ ਰੱਖਣਾ ਚਾਹੀਦਾ ਹੈ।
ਰਾਇਸਾ ਪਿਆਰੇ ਕਾ ਰਾਇਸਾ ਜਿਤ ਸਦਾ ਸੁਖ ਹੋਈ ਰਹਾਉ।
ਇਹ ਆ ਗਈ ਰਹਾਉ ਦੀ ਤੁਕ, ਜਿਸ ਵਿੱਚ ਆਪਾਂ ਕਹਿੰਦੇ ਹਾਂ ਕਿ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ।
ਹਾਂਜੀ, ਮੁੱਖ ਵਿਚਾਰ।
ਗੁਰੂ ਸਾਹਿਬ ਫਰਮਾਉਂਦੇ ਨੇ, ਹੇ ਪਿਆਰੇ ਭਾਈ, ਉਸ ਪਿਆਰੇ ਪ੍ਰਭੂ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਉਹਦੀ ਵਡਿਆਈ ਗਾਉਣੀ ਚਾਹੀਦੀ ਹੈ। ਤੇ ਕਿਉਂ?
ਹਾਂ, ਸਵਾਲ ਉੱਠਦਾ ਕਿਉਂ?
ਹਾਂਜੀ, ਜਿਤ ਸਦਾ ਸੁਖ ਹੋਈ, ਕਿਉਂਕਿ ਇਸ ਸਿਫਤ ਸਲਾਹ ਨਾਲ ਹੀ ਉਹ ਸੁਖ ਮਿਲਦਾ ਹੈ ਜਿਹੜਾ ਹਮੇਸ਼ਾ ਰਹਿੰਦਾ ਹੈ, ਆਤਮਿਕ ਆਨੰਦ, ਸਦੀਵੀ ਸੁਖ।
ਅੱਛਾ, ਜਿਹੜਾ ਕਦੇ ਮੁੱਕਦਾ ਨਹੀਂ।
ਹਾਂਜੀ, ਦੁਨੀਆ ਦੇ ਸੁੱਖ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਪਰ ਪ੍ਰਭੂ ਦੀ ਸਿਫਤ 'ਚ ਜੁੜ ਕੇ ਮਨ ਨੂੰ ਇੱਕ ਟਿਕਾਅ, ਇੱਕ ਸ਼ਾਂਤੀ ਮਿਲਦੀ ਹੈ। ਇਹੀ ਅ, ਮਤਲਬ ਇਸ ਸ਼ਬਦ ਦਾ ਸੈਂਟਰਲ ਪੁਆਇੰਟ ਹੈ।
ਬਹੁਤ ਵਧੀਆ।
ਜਿਨ ਰੰਗ ਕੰਤ ਨ ਰਾਵਿਆ ਸਾ ਪਛੇਰੇ ਤਾਣੀ, ਹਾਥ ਪਛੋੜੇ ਸਿਰ ਥੁਣੇ ਜਬ ਰੈਣ ਵਿਹਾਣੀ।
ਇੱਥੇ ਦੇਖੋ, ਗੁਰੂ ਸਾਹਿਬ ਜੀਵ ਇਸਤਰੀ ਦਾ ਰੂਪਕ ਵਰਤ ਰਹੇ ਨੇ ਸਾਨੂੰ ਸਮਝਾਉਣ ਲਈ ਕਿ ਜਿਸ ਜੀਵ ਇਸਤਰੀ ਨੇ ਇਸ ਜੀਵਨ ਵਿੱਚ ਪ੍ਰੇਮ ਨਾਲ ਰੰਗ ਆਪਣੇ ਖਸਮ ਪ੍ਰਭੂ ਨੂੰ ਕੰਤੂ ਨਹੀਂ ਸਿਮਰਿਆ, ਉਸ ਨੂੰ ਯਾਦ ਨਹੀਂ ਕੀਤਾ, ਸਾ ਪਛੋਰੇ ਤਾਨੀ, ਉਹ ਆਖਿਰ ਵੇਲੇ ਪਛਤਾਉਂਦੀ ਹੈ।
ਹਾਂਜੀ। ਅੱਛਾ।
ਤੇ ਕਦੋਂ ਪਛਤਾਉਣੀ ਹੈ? ਜਬ ਰੈਣ ਵਿਹਾਣੀ, ਜਦੋਂ ਜ਼ਿੰਦਗੀ ਦੀ ਰਾਤ ਯਾਨੀ ਕਿ ਜੀਵਨ ਦੇ ਸਵਾਸਾਂ ਦੀ ਜਿਹੜੀ ਪੂੰਜੀ ਹੈ ਉਹ ਮੁੱਕ ਜਾਂਦੀ ਹੈ।
ਜਦੋਂ ਸਮਾਂ ਬੀਤ ਗਿਆ।
ਹਾਂਜੀ, ਜਦੋਂ ਸਮਾਂ ਹੱਥੋਂ ਨਿਕਲ ਗਿਆ, ਫਿਰ ਉਦੋਂ ਹਾਲਤ ਕੀ ਹੁੰਦੀ ਹੈ? ਹੱਥ ਪਛੋੜੇ ਸਿਰ ਥੁਣੇ, ਫਿਰ ਉਹ ਹੱਥ ਮਲਦੀ ਹੈ, ਸਿਰ ਪਿੱਟਦੀ ਹੈ, ਮਤਲਬ ਬਹੁਤ ਜ਼ਿਆਦਾ ਪਛਤਾਵਾ ਕਰਦੀ ਹੈ ਕਿ ਹਾਏ, ਮੈਂ ਕਿੰਨਾ ਕੀਮਤੀ ਸਮਾਂ ਐਵੇਂ ਹੀ ਗਵਾ ਦਿੱਤਾ।
ਇਹ ਤਾਂ ਬੜੀ ਗੰਭੀਰ ਚੇਤਾਵਨੀ ਹੈ।
ਹਾਂਜੀ, ਇਹ ਸਿਰਫ ਪਛਤਾਵੇ ਦੀ ਗੱਲ ਨਹੀਂ, ਇਹ ਤਾਂ ਹੁਣੇ ਇਸੇ ਪਲ ਸਾਨੂੰ ਸੁਚੇਤ ਹੋਣ ਲਈ ਇੱਕ ਤਰ੍ਹਾਂ ਦਾ ਸੱਦਾ ਹੈ ਕਿ ਭਾਈ ਆਤਮਿਕ ਕਮਾਈ ਕਰ ਲੋ।
ਸਹੀ ਗੱਲ ਹੈ।
ਪਛਤਾਵਾ ਨਾ ਮਿਲੇ ਜਬ ਚੁਗੇਗੀ ਸਾਰੀ, ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗੀ ਵਾਰੀ।
ਤੇ ਅੱਗੇ ਗੁਰੂ ਸਾਹਿਬ ਹੋਰ ਸਾਫ਼ ਕਰਦੇ ਨੇ ਕਿ ਭਾਈ ਉਸ ਪਛਤਾਵੇ ਦਾ ਫਾਇਦਾ ਕੀ ਹੋਣਾ? ਪਛਤੋਵਾ ਨਾ ਮਿਲੇ, ਉਸ ਪਛਤਾਉਣ ਨਾਲ ਕੁਝ ਹੱਥ ਨਹੀਂ ਆਉਣਾ,
ਹਾਂ, ਕੁਝ ਮਿਲਣਾ ਨਹੀਂ ਉਦੋਂ,
ਕੋਈ ਲਾਭ ਨਹੀਂ ਹੋਣਾ। ਜਬ ਚੂਕੇਗੀ ਸਾਰੀ, ਜਦੋਂ ਜ਼ਿੰਦਗੀ ਦੀ ਸਾਰੀ ਖੇੜੀ ਮੁੱਕ ਗਈ, ਜਦੋਂ ਮੌਕਾ ਹੀ ਹੱਥੋਂ ਨਿਕਲ ਗਿਆ, ਫਿਰ ਉਸ ਪਿਆਰੇ ਪ੍ਰਭੂ ਨੂੰ, ਉਸ ਵਾਹਿਗੁਰੂ ਨੂੰ ਕਦੋਂ ਯਾਦ ਕੀਤਾ ਜਾ ਸਕੇਗਾ?
ਸਮਾਂ ਬੀਤ ਗਿਆ,
ਗੁਰੂ ਸਾਹਿਬ ਕਹਿੰਦੇ ਨੇ ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗੀ ਵਾਰੀ। ਜੇਕਰ ਕਦੇ ਕਿਸਮਤ ਨਾਲ ਦੁਬਾਰਾ ਮਨੁੱਖਾ ਜਨਮ ਦੀ ਵਾਰੀ ਆਈ ਤਾਂ ਸ਼ਾਇਦ ਉਦੋਂ ਮੌਕਾ ਮਿਲੇ।
ਹਾਂ, ਪਰ ਉਹਦਾ ਵੀ ਕੋਈ ਪੱਕਾ ਪਤਾ ਨਹੀਂ।
ਬਿਲਕੁਲ, ਇਹ ਬਹੁਤ ਮਤਲਬ ਜ਼ੋਰਦਾਰ ਚੇਤਾਵਨੀ ਹੈ ਕਿ ਆਹ ਜਿਹੜਾ ਮੌਕਾ ਮਿਲਿਆ ਹੋਇਆ ਨਾ ਮਨੁੱਖਾ ਜੀਵਨ ਦਾ, ਇਹਨੂੰ ਸੰਭਾਲ ਲੈ, ਹੁਣੇ ਸੰਭਾਲ ਲੈ, ਕਿਉਂਕਿ ਦੁਬਾਰਾ ਮਿਲੇ ਨਾ ਮਿਲੇ ਕੋਈ ਪਤਾ ਨਹੀਂ।
ਬਿਲਕੁਲ, ਬਹੁਤ ਵੱਡੀ ਗੱਲ।
ਕੰਤ ਲਿਆ ਸੁਹਾਗਣੀ ਮੈਂ ਤੇ ਵਧਵੀ ਏ, ਸੇ ਗੁਣ ਮੁਝੇ ਨਾ ਆਵਨੀ ਕਹਿ ਜੀ ਦੋਸਤ ਰੇ।
ਹੁਣ ਜੀਵ ਇਸਤਰੀ ਜਿਵੇਂ ਆਪਣੇ ਆਪ ਨਾਲ ਗੱਲ ਕਰ ਰਹੀ ਹੈ, ਆਪਣੇ ਆਪ ਨੂੰ ਕੋਸ ਰਹੀ ਹੈ ਜਾਂ ਕਹਿ ਲਓ ਸਵੈ ਪੜਚੋਲ ਕਰ ਰਹੀ ਹੈ।
ਹਾਂਜੀ, ਇੰਟਰੋਸਪੈਕਸ਼ਨ।
ਹਾਂ, ਉਹ ਕਹਿੰਦੀ ਹੈ ਕੰਤ ਲਿਆ ਸੁਹਾਗਣੀ, ਜਿਹੜੀਆਂ ਚੰਗੇ ਭਾਗਾਂ ਵਾਲੀਆਂ ਜੀਵ ਇਸਤਰੀਆਂ ਨੇ, ਯਾਨੀ ਕਿ ਗੁਰਮੁਖਾਂ ਨੇ, ਭਗਤ ਜਨਾਂ ਨੇ, ਹਾਂ, ਸੁਹਾਗਣਾਂ ਨੇ, ਜਿਨ੍ਹਾਂ ਨੇ ਪ੍ਰਭੂ ਪਤੀ ਦਾ ਮਿਲਾਪ ਪਾ ਲਿਆ ਹੈ, ਮੈਂ ਤੇ ਵਧਵੀ ਇਹੋ, ਉਹ ਤਾਂ ਮੇਰੇ ਨਾਲੋਂ ਸੱਚਮੁੱਚ ਬਹੁਤ ਚੰਗੀਆਂ ਨੇ, ਬਹੁਤ ਉੱਚੀਆਂ ਨੇ।
ਸੁਹਾਗਣਾ ਨੇ। ਅੱਛਾ, ਕਿਉਂ?
ਕਿਉਂ? ਸੇ ਗੁਣ ਮੁਝੇ ਨਾ ਆਵਣੀ, ਕਿਉਂਕਿ ਜਿਹੜੇ ਚੰਗੇ ਗੁਣ ਉਹਨਾਂ ਵਿੱਚ ਹਨ, ਜਿਨ੍ਹਾਂ ਕਰਕੇ ਉਹਨਾਂ ਨੇ ਪ੍ਰਭੂ ਨੂੰ ਪਾਇਆ, ਉਹ ਗੁਣ ਮੇਰੇ ਅੰਦਰ ਪੈਦਾ ਹੀ ਨਹੀਂ ਹੋਏ, ਮੈਂ ਉਹ ਗੁਣ ਧਾਰਨ ਹੀ ਨਹੀਂ ਕੀਤੇ।
ਹੂੰ
ਕਹਿ ਜੀ ਦੋਸਤ ਰੇ, ਤਾਂ ਫਿਰ ਮੈਂ ਕਿਸੇ ਹੋਰ ਨੂੰ ਕੀ ਦੋਸ਼ ਦੇਵਾਂ?
ਹਾਂ, ਆਪਣੀ ਕਮੀ ਹੈ।
ਬਿਲਕੁਲ, ਕਮੀ ਤਾਂ ਮੇਰੇ ਆਪਣੇ ਅੰਦਰ ਹੀ ਹੈ। ਇਹ ਕਿੰਨੀ ਵੱਡੀ ਸਿੱਖਿਆ ਹੈ ਕਿ ਦੂਜਿਆਂ ਤੇ ਦੋਸ਼ ਲਾਉਣ ਦੀ ਬਜਾਏ ਆਪਣੇ ਗਿਰੇਬਾਨ 'ਚ ਝਾਤੀ ਮਾਰੋ।
ਸਹੀ ਗੱਲ ਹੈ, ਆਪਣੇ ਆਪ ਨੂੰ ਦੇਖਣਾ।
ਜਿਨੀ ਸਖੀ ਸੋ ਰਾਵਿਆ ਤਿਨ ਪੁੱਛੋਗੀ ਜਾਏ, ਪਾਏ ਲਗੋ ਬੇਨਤੀ ਕਰੋ ਲੇਓਂਗੀ ਪੰਥ ਬਤਾਏ।
ਤੇ ਜਦੋਂ ਆਪਣੀ ਕਮੀ ਦਾ ਪਤਾ ਲੱਗ ਜਾਂਦਾ ਹੈ, ਫੇਰ ਹੀ ਸੁਧਾਰ ਦਾ ਰਾਹ ਲੱਭਦਾ ਹੈ ਨਾ?
ਹਾਂਜੀ, ਫੇਰ ਹੀ ਬੰਦਾ ਕੁਝ ਕਰਦਾ ਹੈ।
ਜੀਵ ਇਸਤਰੀ ਕਹਿੰਦੀ ਹੈ, ਜਿਨੀ ਸਖੀ ਸੋ ਰਾਵਿਆ, ਜਿਨ੍ਹਾਂ ਸਖੀਆਂ ਨੇ, ਭਾਵ ਗੁਰਮੁਖਾਂ ਨੇ, ਉਹਨਾਂ ਭਾਗਾਂ ਵਾਲਿਆਂ ਨੇ ਜਿਨ੍ਹਾਂ ਨੇ ਪ੍ਰਭੂ ਪਤੀ ਨੂੰ ਮਨਾ ਲਿਆ ਹੈ, ਉਹਦਾ ਮਿਲਾਪ ਪਾ ਲਿਆ ਹੈ, ਤਿਨ ਪੁੱਛੋਗੀ ਜਾਏ, ਮੈਂ ਉਹਨਾਂ ਕੋਲ ਜਾ ਕੇ ਪੁੱਛਾਂਗੀ।
ਅੱਛਾ।
ਤੇ ਕਿਵੇਂ ਪੁੱਛਾਂਗੀ? ਐਵੇਂ ਹੰਕਾਰ ਨਾਲ ਨਹੀਂ, ਪਾਏ ਲਗੋ ਬੇਨਤੀ ਕਰੋ, ਬੜੀ ਨਿਮਰਤਾ ਨਾਲ ਉਹਨਾਂ ਦੇ ਪੈਰੀਂ ਪਵਾਂਗੀ, ਬੇਨਤੀ ਕਰਾਂਗੀ ਤੇ ਲਿਓਗੀ ਪੰਥ ਬਤਾਏ, ਉਹਨਾਂ ਤੋਂ ਉਹ ਸਹੀ ਰਸਤਾ ਪੁੱਛ ਕੇ ਲਵਾਂਗੀ ਜਿਸ ਤੇ ਚੱਲ ਕੇ ਪ੍ਰਭੂ ਮਿਲਦਾ ਹੈ।
ਵਾਹ, ਇੱਥੇ ਸੰਗਤ ਦੀ ਮਹੱਤਤਾ ਕਿੰਨੀ ਸਾਫ਼ ਦੱਸੀ ਗਈ ਹੈ ਕਿ ਜਿਹੜੇ ਸਫਲ ਹੋਏ ਨੇ, ਜਿਹੜੇ ਗੁਰਮੁਖ ਹਨ, ਉਹਨਾਂ ਦੀ ਸੰਗਤ ਕਰੋ, ਉਹਨਾਂ ਤੋਂ ਪੁੱਛੋ।
ਹਾਂਜੀ, ਬਿਲਕੁਲ।
ਤੇ ਕਿਵੇਂ ਪੁੱਛਣਾ ਹੈ? ਨਿਮਰਤਾ ਨਾਲ।
ਹਾਂ, ਸਿੱਖਣ ਦੀ ਭਾਵਨਾ ਨਾਲ। ਜਦੋਂ ਗੁਰੂ ਸਾਹਿਬ ਕਹਿੰਦੇ ਨੇ ਤਿੰਨ ਪੁੱਛੋਗੀ ਜਾਏ, ਇਹ ਨਿਮਰਤਾ ਨਾਲ ਸਿੱਖਣ ਦੀ ਜਿਹੜੀ ਭਾਵਨਾ ਹੈ, ਇਹ ਬਹੁਤ ਜ਼ਰੂਰੀ ਹੈ।
ਬਹੁਤ ਪ੍ਰਭਾਵਸ਼ਾਲੀ ਹੈ ਜੀ।
ਹੁਕਮ ਪਛਾਣੇ ਨਾਨਕਾ ਭਉ ਚੰਦਨ ਲਾਵੈ, ਗੁਣ ਕਾਮਣ ਕਾਮਣ ਕਰੇ ਤੋ ਪਿਆਰੇ ਕੋ ਪਾਵੈ।
ਗੁਰੂ ਨਾਨਕ ਦੇਵ ਜੀ ਹੁਣ ਸਾਨੂੰ ਅਸਲ ਤਰੀਕਾ ਦੱਸ ਰਹੇ ਨੇ ਪ੍ਰਭੂ ਮਿਲਾਪ ਦਾ। ਪਹਿਲੀ ਗੱਲ, ਹੁਕਮ ਪਛਾਣੇ ਨਾਨਕਾ। ਜੇ ਜੀਵ ਇਸਤਰੀ ਪ੍ਰਭੂ ਦੇ ਹੁਕਮ ਨੂੰ ਸਮਝ ਲਵੇ।
ਹੁਕਮ ਨੂੰ ਪਛਾਣ ਲਵੇ।
ਹਾਂਜੀ, ਹੁਕਮ ਕੀ ਹੈ? ਪ੍ਰਭੂ ਦਾ ਭਾਣਾ, ਉਹਦੀ ਰਜ਼ਾ, ਕੁਦਰਤ ਦੇ ਨਿਯਮ, ਇਹਨੂੰ ਸਮਝਣਾ ਤੇ ਇਹਦੇ ਵਿੱਚ ਰਾਜ਼ੀ ਰਹਿਣਾ। ਦੂਜੀ ਗੱਲ, ਭਉ ਚੰਦਨ ਲਾਵੇ, ਤੇ ਪ੍ਰਭੂ ਦੇ ਭਉ ਨੂੰ ਚੰਦਨ ਵਾਂਗ ਆਪਣੇ ਮਨ ਤੇ ਲਾਵੇ।
ਅੱਛਾ, ਭਉ ਨੂੰ ਚੰਦਨ ਵਾਂਗ।
ਹਾਂਜੀ, ਇੱਥੇ ਭਉ ਦਾ ਮਤਲਬ ਸਿਰਫ ਡਰ ਨਹੀਂ ਹੈ, ਇਹ ਸ਼ਰਧਾ ਭਰਿਆ ਅਦਬ ਹੈ, ਇੱਜ਼ਤ ਹੈ, ਪਿਆਰ ਵਾਲਾ ਡਰ ਹੈ। ਜਿਵੇਂ ਚੰਦਨ ਠੰਡਕ ਦਿੰਦਾ ਹੈ, ਖੁਸ਼ਬੂ ਦਿੰਦਾ ਹੈ, ਉਸੇ ਤਰ੍ਹਾਂ ਪ੍ਰਭੂ ਦਾ ਭੈ ਅਦਬ ਮਨ ਨੂੰ ਸ਼ਾਂਤੀ ਦਿੰਦਾ ਹੈ, ਸੁਗੰਧੀ ਦਿੰਦਾ ਹੈ।
ਸਹੀ।
ਤੀਜੀ ਗੱਲ, ਗੁਣ ਕਾਮਣ ਕਾਮਣ ਕਰੇ, ਤੇ ਜੇ ਉਹ ਸ਼ੁਭ ਗੁਣਾਂ ਦੇ ਕਾਮਣ ਕਰੇ। ਕਾਮਣ ਮਤਲਬ ਟੂਣੇ।
ਟੂਣੇ।
ਅੱਛਾ।
ਹਾਂ।
ਪਰ ਦੁਨਿਆਵੀ ਟੂਣੇ ਨਹੀਂ, ਨੇਕ ਗੁਣਾਂ ਦੇ ਟੂਣੇ, ਜਿਵੇਂ ਨਿਮਰਤਾ, ਸੇਵਾ, ਸਿਮਰਨ, ਸੱਚ ਬੋਲਣਾ, ਇਹ ਗੁਣ ਆਪਣੇ ਜੀਵਨ 'ਚ ਲੈ ਕੇ ਆਵੇ, ਤੋ ਪਿਆਰੇ ਕੋ ਪਾਵੇ, ਫਿਰ ਹੀ ਉਹ ਆਪਣੇ ਪਿਆਰੇ ਪ੍ਰਭੂ ਨੂੰ ਮਿਲ ਸਕਦੀ ਹੈ।
ਮਤਲਬ ਤਿੰਨ ਚੀਜ਼ਾਂ ਹੋ ਗਈਆਂ: ਹੁਕਮ ਪਛਾਣਨਾ, ਭੈ ਅਦਬ ਤੇ ਗੁਣ ਧਾਰਨ ਕਰਨੇ।
ਬਿਲਕੁਲ, ਇਹ ਜ਼ਰੂਰੀ ਨੇ ਮਿਲਾਪ ਲਈ।
ਜੋ ਦਿਲ ਮਿਲਿਆ ਸੋ ਮਿਲ ਰਿਹਾ, ਮਿਲਿਆ ਕਹੀਐ ਰੇ ਸੋਈ, ਜੇ ਬਹੁਤੇਰਾ ਲੋਚੀਏ ਬਾਤੀ ਮੇਲ ਨ ਹੋਈ।
ਗੁਰੂ ਸਾਹਿਬ ਹੁਣ ਅਸਲ ਮਿਲਾਪ ਦੀ ਪਰਿਭਾਸ਼ਾ ਦੱਸ ਰਹੇ ਨੇ। ਜੋ ਦਿਲ ਮਿਲਿਆ ਸੋ ਮਿਲ ਰਿਹਾ, ਜਿਹੜਾ ਮਨੁੱਖ ਅੰਦਰੋਂ ਆਪਣੇ ਸੱਚੇ ਦਿਲ ਤੋਂ ਪ੍ਰਭੂ ਨਾਲ ਜੁੜ ਗਿਆ ਨਾ, ਉਹ ਸਮਝੋ ਸਦਾ ਲਈ ਮਿਲਿਆ ਰਹਿੰਦਾ ਹੈ।
ਹੂੰ
ਮਿਲਿਆ ਕਹੀਐ ਰੇ ਸੋਈ, ਅਸਲ 'ਚ ਮਿਲਿਆ ਹੋਇਆ ਉਹਨੂੰ ਹੀ ਕਿਹਾ ਜਾ ਸਕਦਾ ਹੈ। ਜੇ ਬਹੁਤੇਰਾ ਲੋਚੀਏ ਬਾਤੀ ਮੇਲ ਨਾ ਹੋਈ, ਭਾਵੇਂ ਕੋਈ ਕਿੰਨੀਆਂ ਮਰਜ਼ੀ ਇੱਛਾਵਾਂ ਕਰੀ ਜਾਵੇ, ਕਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰੇ, ਪਰ ਜੇ ਸਿਰਫ ਗੱਲਾਂ ਹੀ ਗੱਲਾਂ ਨੇ, ਉੱਪਰੋਂ ਉੱਪਰੋਂ ਦਿਖਾਵਾ ਹੀ ਹੈ।
ਸਿਰਫ ਗੱਲਾਂ ਨਾਲ ਨਹੀਂ ਹੁੰਦਾ।
ਹਾਂ, ਬਾਤੀ ਮੇਲ ਨਾ ਹੋਈ, ਗੱਲਾਂ ਨਾਲ ਅਸਲ ਮਿਲਾਪ ਨਹੀਂ ਹੁੰਦਾ। ਪ੍ਰਭੂ ਨਾਲ ਮਿਲਾਪ ਤਾਂ ਅ, ਮਤਲਬ ਅੰਦਰੂਨੀ ਸਾਂਝ ਦਾ ਮਾਮਲਾ ਹੈ, ਸੱਚੀ ਭਾਵਨਾ, ਸੱਚੇ ਪ੍ਰੇਮ ਦਾ ਵਿਸ਼ਾ ਹੈ।
ਹਾਂਜੀ।
ਗੁਰੂ ਸਾਹਿਬ ਨੇ ਬਾਤੀ ਮੇਲ ਨਾ ਹੋਈ ਕਹਿ ਕੇ ਸਾਨੂੰ ਇੱਕ ਤਰ੍ਹਾਂ ਨਾਲ ਚੌਕਸ ਕੀਤਾ ਹੈ ਕਿ ਸਿਰਫ ਗੱਲਾਂ ਜਾਂ ਦਿਖਾਵੇ 'ਚ ਨਾ ਪੈ ਰਹੋ, ਅੰਦਰੂਨੀ ਸਚਾਈ ਵੱਲ ਜਾਓ।
ਬਿਲਕੁਲ। ਧਾਤ ਮਿਲੈ ਫੁਨ ਧਾਤ ਕੋ, ਲਿਵ ਲਿਵੇ ਕੋ ਧਾਵੈ, ਗੁਰ ਪ੍ਰਸਾਦੀ ਜਾਣੀਐ ਤੋ ਅਨੁਭਵ ਪਾਵੈ।
ਇੱਥੇ ਇੱਕ ਹੋਰ ਬੜੀ ਸੋਹਣੀ ਉਦਾਹਰਣ ਦਿੱਤੀ ਗੁਰੂ ਸਾਹਿਬ ਨੇ, ਧਾਤ ਮਿਲੈ ਫੁਨ ਧਾਤ ਕੋ। ਜਿਵੇਂ ਇੱਕ ਧਾਤ ਕਹਿ ਲੋ ਸੋਨਾ, ਉਹ ਸੋਨੇ ਨਾਲ ਹੀ ਮਿਲਦਾ ਹੈ ਨਾ?
ਹਾਂਜੀ।
ਲੋਹਾ ਲੋਹੇ ਨਾਲ, ਲਿਵ ਲਿਵੈ ਕੋ ਧਾਵੈ। ਉਸੇ ਤਰ੍ਹਾਂ ਸਾਡੀ ਸੁਰਤ, ਸਾਡਾ ਧਿਆਨ, ਸਾਡੀ ਲਿਵ ਜਿੱਧਰ ਲੱਗੀ ਹੁੰਦੀ ਹੈ ਉਧਰ ਨੂੰ ਹੀ ਭੱਜਦੀ ਹੈ।
ਅੱਛਾ।
ਜੇ ਸੁਰਤ ਮਾਇਆ 'ਚ ਲੱਗੀ ਹੈ ਤਾਂ ਮਾਇਆ ਵੱਲ ਦੌੜੇਗੀ, ਜੇ ਪ੍ਰਭੂ ਵੱਲ ਲੱਗੀ ਹੈ ਤਾਂ ਪ੍ਰਭੂ ਵੱਲ ਖਿੱਚੀ ਜਾਵੇਗੀ।
ਇਹ ਤਾਂ ਬੜੀ ਸਿੱਧੀ ਜਿਹੀ ਗੱਲ ਹੈ।
ਹਾਂਜੀ, ਪਰ ਇਹ ਸਮਝ ਕਿਵੇਂ ਆਵੇ? ਗੁਰ ਪ੍ਰਸਾਦੀ ਜਾਣੀਐ, ਇਹ ਸਮਝ ਗੁਰੂ ਦੀ ਕਿਰਪਾ ਨਾਲ ਹੀ ਆਉਂਦੀ ਹੈ।
ਗੁਰੂ ਦੀ ਬੀਵ ਨਾਲ।
ਹਾਂਜੀ, ਤੋ ਅਨੁਭਵ ਪਾਵੈ। ਜਦੋਂ ਗੁਰੂ ਦੀ ਕਿਰਪਾ ਨਾਲ ਇਹ ਸਮਝ ਆ ਜਾਂਦੀ ਹੈ, ਉਦੋਂ ਜੀਵ ਉਸ ਅਨੁਭਵ ਪਦ ਨੂੰ ਪਾ ਲੈਂਦਾ ਹੈ।
ਅਨੁਭਵ ਪਦ, ਇਹਦਾ ਕੀ ਮਤਲਬ ਹੋਇਆ?
ਅਨੁਭਵ ਮਤਲਬ ਉਹ ਅਵਸਥਾ, ਉਹ ਅਹਿਸਾਸ ਜਿਹੜਾ ਸਾਡੇ ਆਮ ਤਜਰਬੇ ਜਾਂ ਬੁੱਧੀ ਦੀ ਪਕੜ ਤੋਂ ਪਰੇ ਹੈ। ਇੱਕ ਬਹੁਤ ਡੂੰਘਾ ਆਤਮਿਕ ਅਨੁਭਵ ਜਿੱਥੇ ਕੋਈ ਡਰ, ਕੋਈ ਭਰਮ ਨਹੀਂ ਰਹਿੰਦਾ।
ਅੱਛਾ, ਇੱਕ ਉੱਚੀ ਆਤਮਿਕ ਅਵਸਥਾ।
ਹਾਂਜੀ, ਬਿਲਕੁਲ। ਤੇ ਇਹ ਅਵਸਥਾ ਗੁਰੂ ਦੀ ਮਿਹਰ ਸਦਕਾ ਹੀ ਮਿਲਦੀ ਹੈ। ਪਾਣਾ ਵਾੜੀ ਹੋਏ ਖਰ ਸਾਰ ਨ ਜਾਣੇ, ਰਸੀਆ ਹੋਵੇ ਮੁਸਕ ਕਾ ਤਬ ਫੂਲ ਪਛਾਣੇ।
ਇਹ ਤੁਕ ਤਾਂ ਕਮਾਲ ਦੀ ਹੈ ਜੀ। ਗੁਣਾਂ ਦੀ ਕਦਰ ਤੇ ਕਿੰਨੀ ਵਧੀਆ ਰੌਸ਼ਨੀ ਪਾਉਂਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਪਾਨਾ ਵਾੜੀ ਹੋਏ ਖਰ, ਭਾਵੇਂ ਕਿਸੇ ਦੇ ਘਰ 'ਚ ਹੀ ਪਾਨ ਦੇ ਪੱਤਿਆਂ ਦੀ ਵਾੜੀ ਲੱਗੀ ਹੋਵੇ, ਪੂਰਾ ਬਾਗ ਹੋਵੇ, ਖਰ ਸਾਰ ਨਾ ਜਾਣੇ, ਪਰ ਖੋਤਾ ਜਿਹੜਾ ਖਰ ਹੈ ਉਹਨੂੰ ਉਹਦੀ ਕੀਮਤ ਦਾ, ਉਹਦੀ ਕਦਰ ਦਾ ਨਹੀਂ ਪਤਾ।
ਹਾਂਜੀ, ਉਹਦੇ ਲਈ ਤਾਂ ਘਾਹ ਹੀ ਹੈ,
ਹਾਂ, ਉਹਦੇ ਲਈ ਤਾਂ ਆਮ ਘਾਹ ਫੂਸ ਹੈ, ਪਰ ਹਾਂ, ਰਸੀਆ ਹੋਵੇ ਮੁਸਕ ਕਾ ਤਬ ਫੂਲ ਪਛਾਣੇ।
ਜਿਵੇਂ ਕੁੱਤੇ ਦੀ ਵਾੜ। ਹੂੰ
ਪਰ ਦੂਜੇ ਪਾਸੇ ਜੇ ਕੋਈ ਖੁਸ਼ਬੂ ਦਾ ਕਦਰਦਾਨ ਹੋਵੇ, ਮੁਸ਼ਕ ਦਾ ਰਸੀਆ ਹੋਵੇ, ਉਹ ਫੁੱਲ ਨੂੰ ਦੇਖਦੇ ਸਾਰ ਉਹਦੀ ਮਹਿਕ, ਉਹਦੀ ਸੁੰਦਰਤਾ ਨੂੰ ਪਛਾਣ ਲੈਂਦਾ ਹੈ।
ਸਹੀ ਗੱਲ।
ਤੇ ਇਹੀ ਗੱਲ ਮਤਲਬ ਪ੍ਰਭੂ ਦੇ ਨਾਮ ਤੇ, ਗੁਰਬਾਣੀ ਤੇ, ਸੰਗਤ ਤੇ ਲਾਗੂ ਹੁੰਦੀ ਹੈ। ਇਹਨਾਂ ਦੀ ਕਦਰ ਵੀ ਉਹੀ ਕਰ ਸਕਦਾ ਹੈ ਜਿਸ ਦੇ ਅੰਦਰ ਉਹ ਭਾਵਨਾ ਹੈ, ਜਿਹੜਾ ਨਾਮ ਦਾ ਰਸੀਆ ਬਣ ਗਿਆ ਹੈ।
ਹਾਂਜੀ, ਜਿਹਦੇ ਅੰਦਰ ਉਹ ਤਾਂਘ ਨਹੀਂ, ਉਹਦੇ ਲਈ ਤਾਂ ਇਹ ਅਨਮੋਲ ਖਜ਼ਾਨਾ ਵੀ ਐਵੇਂ ਹੋ ਸਕਦਾ ਹੈ ਜਿਵੇਂ ਖੋਤੇ ਲਈ ਪਾਨ ਦੀ ਵਾੜ।
ਬਿਲਕੁਲ। ਅਪਿਓ ਪੀਵੈ ਜੋ ਨਾਨਕਾ ਬ੍ਰਹਮ ਬ੍ਰਹਮ ਸਮਾਵੇ, ਸਹਜੇ ਸਹਜੇ ਮਿਲ ਰਹੈ ਅਮਰਾ ਪਦ ਪਾਵੇ।
ਤੇ ਅਖੀਰ ਵਿੱਚ ਗੁਰੂ ਨਾਨਕ ਦੇਵ ਜੀ ਸਾਰਾ ਸਾਰ ਕੱਢ ਰਹੇ ਨੇ। ਅਪਿਓ ਪੀਵੇ ਜੋ ਨਾਨਕਾ, ਹੇ ਨਾਨਕ, ਜਿਹੜਾ ਮਨੁੱਖ ਅਪਿਓ ਪੀਂਦਾ ਹੈ। ਅਪਿਓ ਕੀ ਹੈ?
ਹਾਂਜੀ, ਅਪਿਓ।
ਉਹ ਅੰਮ੍ਰਿਤ ਜਿਹੜਾ ਪੀਤਾ ਨਹੀਂ ਜਾ ਸਕਦਾ, ਭਾਵ ਅਕਥ ਅਮੋਲਕ ਨਾਮ ਰਸ। ਜਿਹੜਾ ਇਸ ਨਾਮ ਰਸ ਨੂੰ, ਇਸ ਨਾਮ ਅੰਮ੍ਰਿਤ ਨੂੰ ਆਪਣੇ ਅੰਦਰ ਵਸਾਉਂਦਾ ਹੈ, ਉਹਦਾ ਕੀ ਹੁੰਦਾ?
ਭਰਮ ਭਰਮ ਸਮਾਵੈ, ਉਹਦਾ ਹਰ ਤਰ੍ਹਾਂ ਦਾ ਭਰਮ, ਹਰ ਤਰ੍ਹਾਂ ਦੀ ਭਟਕਣਾ ਉਹ ਖਤਮ ਹੋ ਜਾਂਦੀ ਹੈ।
ਸਾਰੇ ਸ਼ੱਕ ਦੂਰ ਹੋ ਜਾਂਦੇ ਨੇ।
ਹਾਂਜੀ, ਸਭ ਦੂਰ। ਫਿਰ ਕੀ ਹੁੰਦਾ? ਸਹਿਜੇ ਸਹਿਜੇ ਮਿਲ ਰਹੈ, ਉਹ ਬੜੀ ਆਸਾਨੀ ਨਾਲ, ਬਿਨਾਂ ਕਿਸੇ ਜ਼ੋਰ ਅਜ਼ਮਾਈ ਦੇ, ਸੁਭਾਵਿਕ ਹੀ ਸਹਿਜੇ ਸਹਿਜੇ ਪ੍ਰਭੂ ਵਿੱਚ ਲੀਨ ਰਹਿੰਦਾ ਹੈ।
ਸਹਿਜ ਅਵਸਥਾ 'ਚ।
ਬਿਲਕੁਲ। ਇਹ ਸਹਿਜ ਅਵਸਥਾ ਮਨ ਦੀ ਉਹ ਟਿਕੀ ਹੋਈ ਸ਼ਾਂਤ ਤੇ ਅਡੋਲ ਅਵਸਥਾ ਹੈ ਜਿੱਥੇ ਦੁੱਖ ਸੁੱਖ ਦਾ ਅਸਰ ਨਹੀਂ ਰਹਿੰਦਾ। ਅਮਰਾ ਪਦ ਪਾਵੈ, ਤੇ ਇਸ ਤਰ੍ਹਾਂ ਉਹ ਅਮਰ ਪਦਵੀ ਪਾ ਲੈਂਦਾ ਹੈ।
ਅਮਰ ਪਦਵੀ ਯਾਨੀ?
ਯਾਨੀ ਕਿ ਜਨਮ ਮਰਨ ਦੇ ਚੱਕਰ ਤੋਂ ਮੁਕਤੀ, ਸਦੀਵੀ ਜੀਵਨ। ਇਹ ਨਾਮ ਸਿਮਰਨ ਦਾ, ਇਸ ਰਸਤੇ ਤੇ ਚੱਲਣ ਦਾ ਸਭ ਤੋਂ ਉੱਚਾ ਫਲ ਹੈ।
ਵਾਏ ਵਾਹਿਗੁਰੂ, ਗੁਰੂ ਸਾਹਿਬ ਨੇ ਤਾਂ ਬੜੇ ਸਪਸ਼ਟ ਤੇ ਸੋਹਣੇ ਤਰੀਕੇ ਨਾਲ ਸਾਰਾ ਰਸਤਾ ਹੀ ਦੱਸ ਦਿੱਤਾ।
ਹਾਂਜੀ, ਬਿਲਕੁਲ।
ਇਸ ਪਾਵਨ ਹੁਕਮਨਾਮੇ ਨੂੰ ਸੁਣ ਕੇ ਤੇ ਸਮਝ ਕੇ ਕਈ ਵਿਚਾਰ ਆ ਰਹੇ ਨੇ ਮਨ 'ਚ। ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਿ ਸਮੇਂ ਦੀ ਕਿੰਨੀ ਕਦਰ ਕਰਨੀ ਕਿਹਾ ਗੁਰੂ ਸਾਹਿਬ ਨੇ।
ਹਾਂਜੀ, ਬਾਰ-ਬਾਰ ਇਸ਼ਾਰਾ ਕੀਤਾ।
ਬਾਰ-ਬਾਰ ਇਸ਼ਾਰਾ ਕੀਤਾ ਕਿ ਇਹ ਮਨੁੱਖਾ ਜੀਵਨ ਦਾ ਸਮਾਂ, ਇਹ ਸਵਾਸ ਬਹੁਤ ਕੀਮਤੀ ਨੇ, ਇਹਨੂੰ ਐਵੇਂ ਨਾ ਗਵਾਓ, ਨਹੀਂ ਤਾਂ ਅਖੀਰ 'ਚ ਪਛਤਾਵਾ ਹੀ ਰਹਿ ਜਾਣਾ ਹੈ।
ਬਿਲਕੁਲ ਠੀਕ ਕਿਹਾ। ਤੇ ਇਹ ਕੋਈ ਡਰਾਵਾ ਨਹੀਂ ਹੈ, ਇਹ ਤਾਂ ਸਾਨੂੰ ਜਗਾਉਣ ਲਈ ਇੱਕ ਪ੍ਰੇਰਣਾ ਹੈ ਕਿ ਭਾਈ ਹੁਣੇ ਇਸੇ ਵੇਲੇ ਜਾਗੋ।
ਹਾਂਜੀ।
ਤੇ ਜਾਗ ਕੇ ਕਰਨਾ ਕੀ ਹੈ? ਉਹੀ ਰਾਹੋ ਵਾਲੀ ਗੱਲ, ਰਾਇਸਾ ਪਿਆਰੇ ਕਾ ਰਾਇਸਾ।
ਹਾਂ, ਪ੍ਰਭੂ ਦੀ ਸਿਫਤ ਸਲਾਹ।
ਪਰ ਉਹ ਸਿਫਤ ਸਲਾਹ ਸਿਰਫ ਜ਼ੁਬਾਨੀ ਨਹੀਂ ਹੋਣੀ ਚਾਹੀਦੀ। ਜਿਵੇਂ ਗੁਰੂ ਸਾਹਿਬ ਨੇ ਕਿਹਾ, ਬਾਤੀ ਮੇਲੂ ਨਾ ਹੋਏ।
ਹਾਂ, ਗੱਲਾਂ ਨਾਲ ਨਹੀਂ।
ਸੱਚਾ ਮਿਲਾਪ ਤਾਂ ਦਿਲੋਂ ਹੋਣਾ, ਅੰਦਰ ਦੀ ਭਾਵਨਾ ਨਾਲ ਹੋਣਾ।
ਹਾਂਜੀ, ਤੇ ਉਹ ਅੰਦਰ ਦੀ ਭਾਵਨਾ ਬਣੇ ਕਿਵੇਂ? ਗੁਰੂ ਸਾਹਿਬ ਨੇ ਉਹਦਾ ਰਸਤਾ ਵੀ ਦੱਸਿਆ, ਜਿਨੀ ਸਖੀ ਸਹੁ ਰਾਵਿਆ ਤਿਨ ਪੁੱਛੂੰਗੀ ਜਾਏ।
ਸੰਗਤ।
ਹਾਂ, ਗੁਰਮੁਖਾਂ ਦੀ ਸੰਗਤ ਕਰੋ, ਉਹਨਾਂ ਤੋਂ ਸਿੱਖੋ। ਕਈ ਵਾਰੀ ਸਾਨੂੰ ਲੱਗਦਾ ਨਾ ਕਿ ਅਸੀਂ ਸਭ ਜਾਣਦੇ ਹਾਂ, ਪਰ ਗੁਰੂ ਸਾਹਿਬ ਕਹਿੰਦੇ ਨੇ ਨਿਮਰਤਾ ਨਾਲ ਸਿੱਖੋ। ਪਰ ਇੱਥੇ ਇੱਕ ਅ, ਮਤਲਬ ਸਵਾਲ ਜਿਹਾ ਆਉਂਦਾ ਮਨ 'ਚ ਕਿ ਅੱਜ ਦੇ ਜ਼ਮਾਨੇ 'ਚ ਉਹ ਸੱਚੀ ਸੰਗਤ, ਉਹ ਸਖੀਆਂ ਕਿਵੇਂ ਲੱਭਣ ਜੀ, ਜਿਨ੍ਹਾਂ ਨੇ ਸੱਚਮੁੱਚ ਸਹੁ ਰਾਵਿਆ ਹੋਵੇ?
ਇਹ ਬਹੁਤ ਹੀ ਅਹਿਮ ਸਵਾਲ ਹੈ ਜੀ ਅੱਜ ਦੇ ਸਮੇਂ ਵਿੱਚ।
ਬਿਲਕੁਲ।
ਦੇਖੋ, ਸੰਗਤ ਦਾ ਮਤਲਬ ਸਿਰਫ ਇਕੱਠੇ ਬੈਠ ਜਾਣਾ ਨਹੀਂ।
ਹਾਂਜੀ।
ਸਭ ਤੋਂ ਉੱਤਮ, ਸਭ ਤੋਂ ਸ਼੍ਰੇਸ਼ਠ ਸੰਗਤ ਤਾਂ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ।
ਅੱਛਾ।
ਰੋਜ਼ ਗੁਰਬਾਣੀ ਪੜ੍ਹਨਾ, ਸੁਣਨਾ, ਉਹਨੂੰ ਵਿਚਾਰਨਾ, ਇਹੀ ਅਸਲ 'ਚ ਗੁਰੂ ਦੀ ਸੰਗਤ ਹੈ।
ਹਾਂ, ਇਹ ਤਾਂ ਸਭ ਤੋਂ ਵੱਡੀ ਸੰਗਤ ਹੋ ਗਈ।
ਇਸ ਤੋਂ ਇਲਾਵਾ ਜਿਹੜੇ ਗੁਰਸਿੱਖ ਨੇ, ਜਿਨ੍ਹਾਂ ਦਾ ਜੀਵਨ ਗੁਰਮਤਿ ਦੇ ਮੁਤਾਬਿਕ ਹੈ, ਜਿਹੜੇ ਨਾਮ ਸਿਮਰਦੇ ਨੇ, ਕਿਰਤ ਕਰਦੇ ਨੇ, ਵੰਡ ਛਕਦੇ ਨੇ, ਉਹਨਾਂ ਦੀ ਸੋਹਬਤ, ਉਹਨਾਂ ਦਾ ਸਾਥ ਵੀ ਸਾਨੂੰ ਸਹੀ ਰਸਤੇ ਤੇ ਤੋਰ ਸਕਦਾ ਹੈ।
ਹੂੰ ਠੀਕ ਹੈ।
ਪਰਖ ਇਹੀ ਹੈ ਕਿ ਜਿਸ ਦੇ ਸੰਗਤ ਕਰਕੇ ਸਾਡੇ ਅੰਦਰ ਵੀ ਵਾਹਿਗੁਰੂ ਦਾ ਪਿਆਰ ਜਾਗੇ, ਚੰਗੇ ਗੁਣ ਆਣ, ਸੇਵਾ ਦੀ ਭਾਵਨਾ ਵਧੇ, ਉਹੀ ਅਸਲ ਗੁਰਮੁਖਾਂ ਦੀ ਸੰਗਤ ਹੈ।
ਬਹੁਤ ਵਧੀਆ। ਤੇ ਦੂਜੀ ਗੱਲ ਜਿਹੜੀ ਗੁਰੂ ਸਾਹਿਬ ਨੇ ਕਹੀ ਸੀ, ਗੁਣ ਕਾਮਣ ਕਾਮਣ ਕਰੈ, ਇਹ ਗੁਣਾਂ ਦੇ ਟੂਣੇ ਕਰਨ ਦਾ ਅਮਲੀ ਤਰੀਕਾ ਕੀ ਹੋ ਸਕਦਾ ਹੈ? ਮਤਲਬ ਰੋਜ਼ ਦੀ ਜ਼ਿੰਦਗੀ 'ਚ ਕਿਹੜੇ ਗੁਣ ਅਪਣਾਈਏ?
ਹਾਂ, ਗੁਣ ਕਾਮਣ। ਇਹਦਾ ਮਤਲਬ ਹੈ ਆਪਣਾ ਕਿਰਦਾਰ, ਆਪਣਾ ਆਚਰਣ ਇੰਨਾ ਸ਼ੁੱਧ ਤੇ ਉੱਚਾ ਬਣਾ ਲੈਣਾ ਕਿ ਉਹ ਪ੍ਰਭੂ ਨੂੰ ਪਿਆਰਾ ਲੱਗੇ।
ਅੱਛਾ।
ਇਹ ਕੋਈ ਮੰਤਰ ਜਾਂ ਜਾਦੂ ਟੂਣਾ ਨਹੀਂ ਹੈ, ਇਹ ਤਾਂ ਨੇਕ ਕੰਮ ਨੇ, ਚੰਗੇ ਅਮਲ ਨੇ।
ਜਿਵੇਂ?
ਹਾਂਜੀ, ਦੱਸੋ।
ਨਿਮਰਤਾ ਹੋਵੇ।
ਹਉਮੈ ਛੱਡ ਕੇ ਸਭ ਚ ਰੱਬ ਦੇਖਣਾ।
ਹੂੰ।
ਸੇਵਾ ਕਰਨੀ ਬਿਨਾਂ ਕਿਸੇ ਸਵਾਰਥ ਦੇ, ਲੋੜਵੰਦਾਂ ਦੀ ਮਦਦ ਕਰਨੀ।
ਠੀਕ ਹੈ।
ਸਿਮਰਨ ਕਰਨਾ, ਹਰ ਵੇਲੇ ਪ੍ਰਭੂ ਨੂੰ ਚੇਤੇ ਰੱਖਣਾ, ਨਾਮ ਜਪਣਾ।
ਜੀ।
ਸੱਚ ਬੋਲਣਾ, ਝੂਠ ਫਰੇਬ ਤੋਂ ਬਚਣਾ, ਸੰਤੋਖ ਰੱਖਣਾ।
ਸੰਤੋਖ।
ਹਾਂਜੀ, ਜੋ ਮਿਲਿਆ ਉਹਦੇ 'ਚ ਸ਼ੁਕਰ ਕਰਨਾ, ਦਇਆ ਕਰਨੀ ਸਾਰੇ ਜੀਵਾਂ ਤੇ। ਇਹੀ ਗੁਣ ਨੇ ਅਸਲ ਕਾਮਣ, ਜਿਹੜੇ ਪ੍ਰਭੂ ਪਤੀ ਨੂੰ ਰਿਝਾ ਸਕਦੇ ਨੇ।
ਮਤਲਬ ਸਾਡਾ ਚੰਗਾ ਆਚਰਣ ਹੀ ਸਭ ਤੋਂ ਵੱਡਾ ਕਾਮਣ ਹੈ।
ਬਿਲਕੁਲ। ਜਦੋਂ ਅਸੀਂ ਇਹ ਗੁਣ ਧਾਰਦੇ ਹਾਂ ਨਾ, ਤਾਂ ਮਨ ਸ਼ਾਂਤ ਹੁੰਦਾ ਹੈ, ਸੁਰਤ ਪ੍ਰਭੂ ਵੱਲ ਲੱਗਦੀ ਹੈ ਤੇ ਫਿਰ ਉਹ ਹੁਕਮ ਵੀ ਸਹਿਜੇ ਹੀ ਸਮਝ ਆਉਣ ਲੱਗ ਪੈਂਦਾ।
ਇੱਕ ਹੋਰ ਗੱਲ ਜਿਹੜੀ ਸੀ, ਭਉ ਚੰਦਨ ਲਾਵੈ, ਇਹ ਵੀ ਕਈ ਵਾਰੀ ਸਮਝਣੀ ਔਖੀ ਲੱਗਦੀ ਹੈ ਕਿ ਪ੍ਰਭੂ ਦੇ ਭਉ ਯਾਨੀ ਡਰ ਨੂੰ ਚੰਦਨ ਵਾਂਗ ਕਿਵੇਂ ਲਾਉਣਾ। ਇਹ ਡਰ ਹੈ ਕਿ ਕੁਝ ਹੋਰ?
ਹਾਂਜੀ, ਇਹ ਬਹੁਤ ਵਧੀਆ ਨੁਕਤਾ ਚੁੱਕਿਆ ਤੁਸਾਂ। ਗੁਰਬਾਣੀ 'ਚ ਭਉ ਸ਼ਬਦ ਦੇ ਕਈ ਮਤਲਬ ਨੇ। ਇੱਕ ਤਾਂ ਦੁਨਿਆਵੀ ਡਰ ਹੈ, ਜਿਸ ਤੋਂ ਗੁਰੂ ਸਾਹਿਬ ਸਾਨੂੰ ਕੱਢਦੇ ਨੇ, ਨਿਰਭਉ ਬਣਾਉਂਦੇ ਨੇ।
ਹਾਂਜੀ।
ਪਰ ਇੱਥੇ ਜਿਹੜਾ ਭਉ ਹੈ, ਇਹਦਾ ਮਤਲਬ ਹੈ ਪ੍ਰਭੂ ਦਾ ਅਦਬ, ਉਹਦੀ ਇੱਜ਼ਤ, ਉਹਦੇ ਲਈ ਸ਼ਰਧਾ ਤੇ ਪਿਆਰ ਭਰਿਆ ਡਰ ਕਿ ਕਿਤੇ ਮੈਂ ਕੋਈ ਗਲਤ ਕੰਮ ਨਾ ਕਰ ਬੈਠਾਂ ਜਿਸ ਨਾਲ ਮੇਰਾ ਪਿਆਰਾ ਪ੍ਰਭੂ ਮੈਥੋਂ ਦੂਰ ਹੋ ਜਾਵੇ।
ਅੱਛਾ, ਇਹ ਪਿਆਰ ਵਾਲਾ ਡਰ ਹੋ ਗਿਆ।
ਹਾਂ, ਪਿਆਰ ਵਾਲਾ ਡਰ, ਅਦਬ। ਜਿਵੇਂ ਚੰਦਨ ਮੱਥੇ ਤੇ ਲਾਈਏ ਤਾਂ ਠੰਡਕ ਮਿਲਦੀ, ਖੁਸ਼ਬੂ ਆਉਂਦੀ, ਮਨ ਨੂੰ ਸਕੂਨ ਮਿਲਦਾ, ਉਵੇਂ ਹੀ ਪ੍ਰਭੂ ਦਾ ਇਹ ਭੈ, ਅਦਬ ਸਾਡੇ ਮਨ ਨੂੰ ਵਿਕਾਰਾਂ ਦੀ ਗਰਮੀ ਤੋਂ ਬਚਾਉਂਦਾ, ਇਹਨੂੰ ਸ਼ਾਂਤ ਰੱਖਦਾ ਤੇ ਨੇਕੀ ਦੀ ਖੁਸ਼ਬੂ ਨਾਲ ਭਰ ਦਿੰਦਾ।
ਵਾਹ, ਕਿੰਨਾ ਸੋਹਣਾ ਅਰਥ ਹੈ।
ਹਾਂਜੀ, ਇਹ ਕੋਈ ਨੈਗੇਟਿਵ ਡਰ ਨਹੀਂ, ਇਹ ਤਾਂ ਇੱਕ ਪੋਜ਼ਿਟਿਵ ਰਚਨਾਤਮਕ ਤਾਕਤ ਹੈ ਜਿਹੜੀ ਸਾਨੂੰ ਸਹੀ ਰਸਤੇ ਤੇ ਰੱਖਦੀ ਹੈ।
ਸਮਝ ਗਿਆ। ਸੋ ਇਸ ਸਾਰੀ ਵਿਚਾਰ ਦਾ ਅ, ਮਤਲਬ ਨਿਚੋੜ ਇਹੀ ਨਿਕਲਿਆ ਕਿ ਜੀਵਨ ਨੂੰ ਸਫਲ ਬਣਾਉਣ ਲਈ ਤੇ ਅਖੀਰ ਦੇ ਪਛਤਾਵੇ ਤੋਂ ਬਚਣ ਲਈ ਸਾਨੂੰ ਇਸੇ ਜੀਵਨ 'ਚ ਪ੍ਰਭੂ ਦੀ ਸਿਫਤ ਕਰਨੀ ਚਾਹੀਦੀ ਹੈ, ਪਰ ਸਿਰਫ ਜ਼ੁਬਾਨੀ ਨਹੀਂ, ਦਿਲੋਂ।
ਹਾਂ, ਦਿਲੋਂ।
ਤੇ ਇਸ ਲਈ ਗੁਰਮੁਖਾਂ ਦੀ ਸੰਗਤ, ਗੁਰੂ ਦੀ ਕਿਰਪਾ ਚਾਹੀਦੀ ਹੈ, ਪ੍ਰਭੂ ਦਾ ਭੈ ਅਦਬ ਰੱਖਣਾ ਚਾਹੀਦਾ ਹੈ ਤੇ ਚੰਗੇ ਗੁਣ, ਨੇਕ ਗੁਣ ਧਾਰਨ ਕਰਨੇ ਚਾਹੀਦੇ ਨੇ। ਇਹੀ ਅਸਲ ਮਿਲਾਪ ਦਾ ਰਸਤਾ ਹੈ।
ਜੀ ਹਾਂ, ਬਿਲਕੁਲ। ਤੇ ਜਦੋਂ ਅਸੀਂ ਇਸ ਰਸਤੇ ਤੇ ਚੱਲਦੇ ਹਾਂ, ਨਾਮ ਅੰਮ੍ਰਿਤ ਪੀਓ ਪੀਂਦੇ ਹਾਂ, ਤਾਂ ਸਾਡੇ ਸਾਰੇ ਭਰਮ ਭੁਲੇਖੇ, ਸ਼ੱਕ ਸ਼ੁਬੇ ਦੂਰ ਹੋ ਜਾਂਦੇ ਨੇ।
ਹਾਂਜੀ।
ਅਸੀਂ ਸਹਿਜ ਅਵਸਥਾ 'ਚ ਪਹੁੰਚ ਜਾਂਦੇ ਹਾਂ, ਉਹ ਸਥਿਰ, ਸ਼ਾਂਤ, ਅਡੋਲ ਅਵਸਥਾ ਜਿੱਥੇ ਮਨ ਭਟਕਦਾ ਨਹੀਂ, ਤੇ ਅਖੀਰ 'ਚ ਅਮਰਾ ਪਦੂ, ਜਨਮ ਮਰਨ ਤੋਂ ਮੁਕਤੀ।
ਵਾਹ।
ਗੁਰੂ ਸਾਹਿਬ ਸਾਨੂੰ ਪੂਰਾ ਯਕੀਨ ਦਿਵਾ ਰਹੇ ਨੇ ਕਿ ਇਹ ਹੋ ਸਕਦਾ ਹੈ, ਪਰ ਕੋਸ਼ਿਸ਼ ਇਸੇ ਜੀਵਨ 'ਚ ਕਰਨੀ ਪੈਣੀ ਹੈ।
ਹਾਂਜੀ।
ਉਹ ਖੋਤੇ ਵਾਂਗ ਨੇੜੇ ਹੋ ਕੇ ਵੀ ਕਦਰ ਨਾ ਜਾਣਨ ਦੀ ਬਜਾਏ ਉਹ ਖੁਸ਼ਬੂ ਦੇ ਰਸੀਏ ਵਾਂਗ ਗੁਣਾਂ ਨੂੰ ਪਹਿਚਾਨਣਾ ਪੈਣਾ।
ਬਿਲਕੁਲ। ਜੇਕਰ ਸਾਡੇ ਕੋਲੋਂ ਪਾਠ ਕਰਨ ਵੇਲੇ ਜਾਂ ਅਰਥ ਵਿਚਾਰਨ ਵੇਲੇ ਕੋਈ ਭੁੱਲ ਚੂਕ ਹੋ ਗਈ ਹੋਵੇ ਜੀ, ਤਾਂ ਸੰਗਤ ਦੇ ਚਰਨਾਂ 'ਚ ਨਿਮਰਤਾ ਸਹਿਤ ਖਿਮਾ ਮੰਗਦੇ ਹਾਂ। ਗੁਰੂ ਤੇ ਸੰਗਤ ਬਖਸ਼ਣਹਾਰ ਨੇ ਜੀ।
ਜੀ ਬਿਲਕੁਲ। ਸਾਰਿਆਂ ਨੂੰ ਬੇਨਤੀ ਹੈ ਕਿ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ, ਹੁਕਮਨਾਮਾ ਸਾਹਿਬ ਸਰਵਣ ਕਰੋ ਤੇ ਉਸ ਤੋਂ ਜਿਹੜੀ ਸੇਧ ਮਿਲਦੀ ਹੈ ਉਹਨੂੰ ਆਪਣੇ ਜੀਵਨ ਵਿੱਚ ਕਮਾਉਣ ਦੀ ਕੋਸ਼ਿਸ਼ ਕਰੋ। ਇਹੀ ਸਾਡੇ ਲਈ ਸਿੱਧੀ ਰੂਹਾਨੀ ਅਗਵਾਈ ਦਾ ਸਭ ਤੋਂ ਵੱਡਾ ਸੋਮਾ ਹੈ।
ਹਾਂਜੀ।
ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ਣ, ਨਾਮ ਦੀ ਦਾਤ ਦੇਣ ਤੇ ਹਮੇਸ਼ਾ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ।
ਤੇ ਇਸ ਨਿਮਾਣੀ ਜਿਹੀ ਸੇਵਾ 'ਚ ਹਿੱਸਾ ਪਾਉਣ ਲਈ ਕਿਰਪਾ ਕਰਕੇ ਇਸ ਵਿਚਾਰ ਚਰਚਾ ਨੂੰ ਹੋਰਨਾਂ ਸਾਧ ਸੰਗਤ ਨਾਲ ਵੀ ਜ਼ਰੂਰ ਸਾਂਝਾ ਕਰਨਾ ਜੀ, ਤਾਂ ਜੋ ਵੱਧ ਤੋਂ ਵੱਧ ਸੰਗਤਾਂ ਗੁਰਬਾਣੀ ਦੇ ਇਸ ਅਨਮੋਲ ਖਜ਼ਾਨੇ ਨਾਲ ਜੁੜ ਸਕਣ।
ਜੀ।
ਤੇ ਅੱਜ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਜਾਂਦੇ ਜਾਂਦੇ ਆਓ ਸਾਰੇ ਸੋਚੀਏ ਕਿ ਅਸੀਂ ਆਪਣੀ ਜ਼ਿੰਦਗੀ ਦੀ ਜਿਹੜੀ ਵਾੜੀ ਹੈ ਉਹਦੀ ਸੰਭਾਲ ਕਿਵੇਂ ਕਰ ਰਹੇ ਹਾਂ। ਕੀ ਅਸੀਂ ਸਮੇਂ ਦੀ ਕਦਰ ਪਛਾਣ ਕੇ ਰਸੀਏ ਬਣ ਰਹੇ ਹਾਂ ਜਾਂ ਕਿਤੇ ਅਣਜਾਣੇ 'ਚ ਖਰੂ ਵਾਂਗ ਇਹ ਕੀਮਤੀ ਮੌਕਾ ਗਵਾ ਰਹੇ ਹਾਂ? ਇਹ ਸਵਾਲ ਸਾਨੂੰ ਸੋਚਣ ਲਈ ਛੱਡ ਜਾਂਦੇ ਹਾਂ।
ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।